ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਗਰ ਪੰਚਾਇਤ ਸਰਪੰਚ ਬਲਜਿੰਦਰ, ਪੰਚ ਲਾਭ ਖਾਂ ਡਾਕਟਰ, ਪੰਚ ਜਗਸੀਰ ਸਿੰਘ ਪੰਚ, ਜਿੰਨੇ ਵੀ ਪੰਚਾਇਤ ਹੈ, ਪਾਲ ਸਿੰਘ ਪੰਚ, ਰਾਜਵੀਰ ਸਿੰਘ ਪੰਚ, ਕਰਮਜੀਤ ਸਿੰਘ ਪੰਚ। ਅਸੀਂ ਇਹ ਪੰਚਾਇਤ ਨਗਰ ਕੋਟਦੁੱਨਾ ਦੀ ਗੱਲ ਕਰ ਰਹੇ ਹਾਂ। ਅਸੀਂ ਇਹਨਾਂ ਦਾ ਜਿਹੜੇ ਆ ਲੋਕਾਂ ਨੇ ਇੱਥੋਂ ਰੂੜੀਆਂ ਚੱਕੀਆਂ ਨੇ, ਪੰਚਾਇਤੀ ਥਾਂ ਦੇ ਵਿੱਚੋਂ ਥਾਂ ਵਿਹਲਾ ਕਰਕੇ ਦਿੱਤਾ ਸਕੂਲ ਦੇ ਸਾਹਮਣੇ, ਤਾਂ ਅਸੀਂ ਇਹਨਾਂ ਦਾ ਨਗਰ ਦਾ ਇਹ ਵਿਹੜੇ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਡਾ ਸਾਥ ਦਿੱਤਾ ਹੈ। ਐਵੇਂ ਜ਼ਿਕਰੀ ਅਸੀਂ ਜਿਹੜਾ ਬਾਕੀ ਪਿੰਡ ਦੇ ਵਿੱਚ ਕੋਈ ਪੰਚਾਇਤੀ ਸ਼ਾਮਲਾਟ ਸਾਹਮਣੇ ਖੜਾ ਹੈ, ਉਹਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਪੰਚਾਇਤ ਵੱਲੋਂ ਉਹ ਆਪਣੇ ਆਪ ਛੱਡ ਦੇ ਤਾਂ ਕਿ ਵੀ ਆਪਣੀ ਪਿੰਡ ਦੇ ਵਿੱਚ ਰਜਾਮੰਦੀ ਬਣੀ ਰਹੇ। ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਵੀ ਕੋਈ ਪੰਚਾਇਤੀ ਚੀਜ਼ ਨੂੰ ਰੋਕੀ ਖੜਾ, ਇਕੱਲਾ ਘਰ, ਦੋ ਘਰ, ਤਾਂ ਉਹਨੂੰ ਛੱਡ ਦੇਣ। ਕਿਤੇ ਸਾਨੂੰ ਇਹ ਨਾ ਹੋਵੇ ਵੀ ਪੰਚਾਇਤ ਨੂੰ ਇਹਦੇ ਇਹਨਾਂ ਬੰਦਿਆਂ ਤੇ ਜਿਹੜੇ ਰੋਕੀ ਖੜੇ ਨੇ ਕੋਈ ਕਾਰਵਾਈ ਕਰਨੀ ਪੈ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।
ਸਰਦਾਰ ਕਹਿੰਦਾ ਮੇਰਾ, ਇਹ ਕਹਿੰਦੇ ਵੀ ਕਬਜ਼ਾ ਸਾਡਾ ਰੂੜੀ ਦੇ, ਇਹ ਹੈਗੀ ਸਾਮਲਾਟਾ। ਅੱਡੀ ਆ ਜਾ ਉਰੇ ਕੋਲ ਕੋਲੇ ਆ ਕੇ ਮੇਰੇ ਮੇਰੀ ਵੀ ਬਣਾਉਣ ਵਾਲੀ ਆ ਜੰਡ ਉਰਿਆ।
ਤੇ ਹੁਣ ਇਹ-
ਠੀਕ ਆ। ਇਹ ਸਰਦਾਰਨੀ ਸਾਹਿਬ ਕਹਿੰਦੇ ਵੀ ਸਾਡਾ ਥਾਂ, ਇਹ ਕਹਿੰਦੇ ਵੀ ਪੰਚਾਇਤ ਨੇ ਸਾਨੂੰ ਥਾਂ ਦਿੱਤਾ ਸੀ ਇਹ ਰੂੜੀਆਂ ਲਾਉਣ ਨੂੰ।
ਓਕੇ। ਹਾਂ,
ਠੀਕ ਆ। ਪੰਚਾਇਤ ਨੂੰ ਸਾਫ਼ ਕਰਕੇ ਥਾਂ ਸਮਾਤਾ, ਰੂੜੀਆਂ ਚਕਾਤੀਆਂ, ਸਾਫ਼ ਕਰਤੀ।
ਓਕੇ, ਤਾਂ ਰੂੜੀਆਂ ਚਕਾਤੀਆਂ।
ਇਹ ਅੱਡੀ ਕਹਿੰਦੀ ਵੀ ਸਾਡਾ ਕੋਰਟ ਕੇਸ ਚੱਲਦਾਗਾ, ਵੀ ਇਹ ਥਾਂ ਸਾਡਾਗਾ। ਇਹ ਕਹਿੰਦੇ ਵੀ ਪੰਚਾਇਤ ਦਾ ਥਾਂ, ਅਸੀਂ ਪੰਚਾਇਤ ਨੂੰ ਥਾਂ ਸਾਫ਼ ਕਰਕੇ ਦੇਤਾ।
ਓਕੇ ਓਕੇ ਓਕੇ।
ਠੀਕ ਹੈ, ਗੱਲ ਖਤਮ।
ਹੂੰ,
ਪੰਚਾਇਤ ਇੱਥੇ ਕੁਛ ਮਰਜ਼ੀ ਕਰੇ।
ਓਕੇ
ਇਹਨਾਂ ਦਾ ਬਾਕੀ ਕੋਰਟ ਕੇਸ ਚੱਲਦਾ ਇਹਨਾਂ ਦਾ ਉਸ ਵਿੱਚ ਹੀ।
ਓਕੇ।
ਆਂਟੀ ਦਾ ਕੇਸ ਚੱਲਦਾ, ਕਹਿੰਦੀ ਸਾਡਾ ਕੇਸ ਆ। ਜੇ ਤਾਂ ਆਂਟੀ ਕੇਸ ਜਿੱਤ ਗਈ ਤਾਂ ਆਂਟੀ ਕਬਜ਼ਾ ਕਰ ਲੂਗੀ। ਬਾਕੀ ਜੇ ਇਹ ਕੇਸ ਜਿੱਤ ਗਏ, ਜੇ ਹਾਰ ਗਏ, ਉਦੋਂ ਬਾਅਦ ਅਸੀਂ ਕੇਸ ਕਰਾਂਗੇ। ਜਿਹਦੇ ਸਾਡੇ ਗਵਾਹ ਨੇ ਵੀ ਪੰਚਾਇਤੀ ਦਾ ਇਹ
ਉਦੋਂ ਪੰਚਾਇਤ ਜੇ ਜੇ
ਤੁਸੀਂ ਗਵਾਹਾਂਗੇ, ਉਦੋਂ ਬਾਅਦ ਅਸੀਂ ਕੇਸ ਕਰਾਂਗੇ। ਜੇ ਆਂਟੀ ਕੇਸ ਜਿੱਤਦੀ ਆ, ਅਸੀਂ ਕੇਸ ਕਰਾਂਗੇ, ਪੰਚਾਇਤ ਲੜੂ ਕੇਸ ਉਹ।
ਓਕੇ ਓਕੇ
ਇਸ ਥਾਂ ਦੀ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ।
ਇਹ ਚਾਹੀਦੀ ਕੋਈ ਥਾਂ ਦੀ ਛੇੜਛਾੜ ਨਹੀਂ ਹੋਣੀ ਚਾਹੀਦੀ। ਜਿਵੇਂ ਸਫੈਦ ਪਿਆ ਉਵੇਂ ਹੀ ਪਿਆ ਰਹੋ ਜਿੰਨਾ ਟਾਈਮ ਕੇਸ ਚੱਲੂਗਾ।
ਓਕੇ।
ਆਂਟੀ ਇੱਧਰ ਮੇਰੀ ਬਣਾ ਦੁਬਾਰੇ, ਇੱਧਰ ਇੱਧਰ ਬਣਾ।
ਤੇ ਮੇਰੀ ਮੇਰੀ ਗੱਲ ਸੁਣੀ ਬਈ।
ਪੰਚਾਇਤ ਪੰਚਾਇਤ ਇਸ ਦਾ ਧੰਨਵਾਦ ਕਰਦੀ ਹੈ ਨਗਰ ਦਾ।
ਹਾਂ, ਪੰਚਾਇਤ ਇਹ ਸਾਰੇ ਲੋਕਾਂ ਦਾ, ਸਾਰਿਆਂ ਦਾ ਧੰਨਵਾਦ ਕਰਦੀ ਵੀ ਸਾਨੂੰ ਤੁਸੀਂ ਥਾਂ ਦਿੱਤਾ, ਇੱਥੇ ਕੋਈ ਅਸੀਂ ਸੋਹਣੀ ਚੀਜ਼ ਬਣਾਵਾਂਗੇ ਕੇਸ ਨਿਬੜੇ ਤੋਂ ਬਾਅਦ।
ਓਕੇ।
ਠੀਕ ਆ।
ਚਾਹੇ ਚਾਹੇ ਪੰਚਾਇਤ ਰੂੜੀਆਂ ਨੂੰ ਨਾ ਦੇਵੇ, ਚਾਹੇ ਪਾਰਕ ਬਣਾਵੇ, ਚਾਹੇ ਕੋਈ ਮਰਜ਼ੀ ਬਣਾ।
ਚਲੋ ਜੀ।
ਆ ਮਤਾ ਪਾਇਆ।